ਹਾਂਜੀ, ਅੱਜ ਆਪਾਂ ਬਣਾਉਂਦੇ ਆ ਦਾਲ ਦੇ ਵਿੱਚ ਪਾਉਣ ਲਈ ਮਸਾਲਾ, ਘਰੇ ਤਿਆਰ ਕਰਦੇ ਆ। ਦੇਖੋ, ਇਹਦੇ ਵਿੱਚ ਦਾਲ ਚੀਨੀ, ਰਤਨਜੋਤ, ਵੱਡੀ ਇਲਾਇਚੀ, ਛੋਟੀ ਇਲਾਇਚੀ, ਕਾਲੀਆਂ ਮਿਰਚਾਂ ਤੇ ਇਹ ਖੜਵੇਂ ਮਸਾਲੇ ਆਪਾਂ ਲਏ ਨੇ, ਲੌਂਗ ਲਏ ਨੇ ਤੇ ਆਪਾਂ ਜੀਰਾ ਪਾਉਂਦੇ ਆ ਵਿੱਚ। ਆ ਜਮੈਣ ਪਾਉਂਦੇ ਆ। ਹਾਂਜੀ, ਹੁਣ ਇਹਦੇ ਵਿੱਚ ਪਾ ਦੇਣਾ ਇੱਕ ਧਨੀਆ ਆਪਾਂ ਸਾਬਤਾ। ਹਾਂਜੀ, ਇਹਨਾਂ ਨੂੰ ਥੋੜਾ ਜਿਹਾ ਹੁਣ ਆਪਾਂ ਨੇ ਰੋਸਟਡ ਕਰ ਲੈਣਾ ਤੇ ਆਪਾਂ ਕੜਾਹੀ ਦੇ ਵਿੱਚ ਪਾ ਲਏ। ਥੋੜਾ ਜਿਹਾ ਰੋਸਟਡ ਕਰਕੇ ਫਿਰ ਇਹਨਾਂ ਨੂੰ ਆਪਾਂ ਪੀਸ ਲਵਾਂਗੇ ਤੇ ਫਿਰ ਆਪਣਾ ਮਸਾਲਾ ਬਣ ਕੇ ਤਿਆਰ ਹੋ ਜਾਊਗਾ। ਹਾਂਜੀ, ਥੋੜੇ ਜਿਹੇ ਹੁਣ ਇਹ ਦੇਖੋ ਹੋ ਗਏ ਰੋਸਟਡ ਤੇ ਆਪਾਂ ਜ਼ਿਆਦਾ ਨਹੀਂ ਕਰਨੇ ਤੇ ਸਮੈਲ ਇਹਦੇ ਵਿੱਚ ਬਹੁਤ ਵਧੀਆ ਆਉਂਦੀ ਹੈ, ਖੁਸ਼ਬੂ। ਤੇ ਹੁਣ ਇਹਨੂੰ ਨਾ, ਇਹਦੇ ਵਿੱਚ ਨਮੀ ਨਾ ਰਹੇ ਬਸ, ਫਿਰ ਨਹੀਂ ਆਪਣਾ ਮਸਾਲਾ ਖਰਾਬ ਹੋ ਜਾਂਦਾ। ਤੇ ਹੁਣ ਆਪਾਂ ਇਹਨੂੰ ਥੋੜਾ ਠੰਡੇ ਹੋਏ ਤੋਂ ਬਾਅਦ ਪੀਸ ਲੈਣਾ। ਹਾਂਜੀ, ਮਸਾਲਾ ਆਪਾਂ ਪੀਸ ਲਿਆ ਤੇ ਦੇਖ ਲਓ ਕਿੰਨੀ ਵਧੀਆ ਇਹਦੇ ਚ ਖੁਸ਼ਬੂ ਆਉਂਦੀ ਹੈ। ਤੇ ਹੁਣ ਇਹਨੂੰ ਆਪਾਂ ਨਾ ਸਟੋਰ ਕਰਕੇ ਰੱਖ ਦੇਣਾ, ਡੱਬੇ ਦੇ ਵਿੱਚ ਪਾ ਕੇ ਰੱਖ ਦੇਣਾ ਤਾਂ ਕਿ ਇਹ ਖਰਾਬ ਨਾ ਹੋਵੇ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।